ਹਿਮਾਚਲ ਦੇ ਘੋੜਾ ਪਾਲਕ ਪਹੁੰਚੇ ਨੇ, ਸ਼ੋਅ ਕਰਾਇਆ ਜਾ ਰਿਹਾ ਹੈਗਾ, ਮੀਟਿੰਗ ਕੀਤੀ ਹੈ, ਕੀ ਕੀ ਫੈਸਲੇ ਲਿੱਤੇ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜਣੇ ਇਕੱਤਰ ਹੋਏ ਆ, ਘੋੜਾ ਪਾਲਕ, ਘੋੜਾ ਜਿਹੜੇ ਹਾਰਸ ਬਰੀਡਰਸ ਆ ਸਾਡੀ ਐਸੋਸੀਏਸ਼ਨ ਦੇ, ਉਹ ਟੀਮ ਸਾਰੀ ਇਕੱਤਰ ਹੋਈ ਹੈ ਤੇ ਇੰਡੀਅਨ ਮਾਰਵਾੜੀ ਹਾਰਸ ਚੈਂਪੀਅਨਸ਼ਿਪ ਜਿਵੇਂ 2024 ਦੇ ਵਿੱਚ ਲਾਸਟ ਈਅਰ ਅਸੀਂ 6, 7, 8 ਨੂੰ ਕੀਤੀ ਸੀ, ਉਹ ਹੀ ਹੁਣ ਇਸ ਵਾਰੀ ਅਸੀਂ 5, 6, 7 ਦਸੰਬਰ 2025 ਨੂੰ ਅਸੀਂ ਕਰਨ ਜਾ ਰਹੇ ਹਾਂ। ਰਿਪੀਟ ਕਰਦਾ, 5, 6, 7 ਦਸੰਬਰ 2025 ਨੂੰ ਕਰਨ ਜਾ ਰਹੇ ਹਾਂ ਨੂਰਗੜ੍ਹ ਸਟੱਡ ਫਾਰਮ ਮੋਗਾ ਵਿਖੇ, ਜਿਹੜਾ ਕਿ ਮੋਗਾ ਕੋਟਕਪੂਰਾ ਰੋਡ ਦੇ ਉੱਤੇ ਪਾਵਰ ਗ੍ਰਿਡ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਸਥਿਤ ਆ। ਇੱਥੇ ਅਸੀਂ ਹਾਰਸ ਸ਼ੋਅ ਜਿਹੜਾ ਉਹ ਕਰਨ ਜਾ ਰਹੇ ਹਾਂ ਤੇ ਸਾਰੇ ਹਾਰਸ ਬਰੀਡਰਾਂ ਨੂੰ, ਸਾਰੇ ਹਾਰਸ ਲਵਰਸ ਨੂੰ ਰਿਕੁਐਸਟ ਆ ਵੀ ਉਹ ਇਹਨਾਂ ਡੇਟਾਂ ਨੂੰ ਖਾਲੀ ਰੱਖਣ ਤੇ 5, 6, 7 ਦਸੰਬਰ ਨੂੰ ਨੂਰਗੜ੍ਹ ਸਟੱਡ ਫਾਰਮ ਵਿਖੇ ਆ ਕੇ ਹਾਰਸ ਚੈਂਪੀਅਨਸ਼ਿਪ ਆ ਜਿਹੜੀ ਆਲ ਇੰਡੀਆ ਦੀ, ਜਿਹੜੀ ਇਹ ਚੈਂਪੀਅਨਸ਼ਿਪ ਆ ਨੈਸ਼ਨਲ ਲੈਵਲ ਦੀ, ਇਹਦੇ 'ਚ ਆ ਕੇ ਭਾਗ ਲੈਣ। ਸਾਰੀ ਕੰਟਰੀ ਦੇ ਵਿੱਚੋਂ, ਸਾਰੀਆਂ ਸਟੇਟਾਂ ਦੇ ਵਿੱਚੋਂ ਜਿਹੜੇ ਹਾਰਸ ਬਰੀਡਰ ਆਪਣੇ ਘੋੜੇ ਲੈ ਕੇ ਆ ਰਹੇ ਆ ਤੇ ਜਿਹੜੇ ਹਾਰਸ ਲਵਰਸ ਆ ਉਹ ਵੀ ਆ ਰਹੇ ਆ ਤੇ ਇੱਥੇ ਪੂਰਾ ਆਨੰਦ ਬੱਝੂਗਾ। ਤੇ ਟਾਈਮ ਜ਼ਰੂਰ ਸਾਰੇ ਭਰਾ ਕੱਢਿਓ, ਜਿਹੜੇ ਵੀ ਘੋੜਿਆਂ ਨੂੰ ਪਿਆਰ ਕਰਨ ਵਾਲੇ ਆ, ਜ਼ਰੂਰ ਉਹ ਆਇਓ। ਇਹੋ ਜਿਹੇ ਘੋੜੇ ਤੁਸੀਂ ਦੇਖੋਗੇ ਵੀ ਜਿਹੜੇ ਹੋ ਸਕਦਾ ਤੁਸੀਂ ਜਾ ਕੇ ਉਹਨਾਂ ਸਟੇਟਾਂ ਦੇ ਵਿੱਚ, ਕੋਈ ਤਾਮਿਲਨਾਡੂ, ਕੋਈ ਕਰਨਾਟਕਾ, ਕੋਈ ਮਹਾਰਾਸ਼ਟਰਾ, ਕੋਈ ਗੁਜਰਾਤ 'ਚ ਆਪਾਂ ਜਾ ਕੇ ਨਹੀਂ ਵੇਖ ਸਕਦੇ, ਉਹ ਘੋੜੇ ਸਾਰੇ ਇੱਥੇ ਆਉਣਗੇ। ਉਹਨਾਂ ਘੋੜਿਆਂ ਦੀ ਚੈਂਪੀਅਨਸ਼ਿਪ ਹੋਊਗੀ, ਫਸਟ, ਸੈਕੰਡ, ਥਰਡ ਨਿਕਲਣਗੇ। ਬਹੁਤ ਵੱਡੇ ਇਨਾਮ ਜਿਹੜੇ ਆ ਇੱਥੇ ਦਿੱਤੇ ਜਾਂਦੇ ਆ ਘੋੜਿਆਂ ਨੂੰ। ਉਹ ਜਿਹੜੇ ਚੰਗੇ ਘੋੜੇ ਆ, ਘੋੜੇ ਪਾਲਕ ਆ ਜਿਹੜੇ, ਉਹਨਾਂ ਦੇ ਹੌਸਲਾ ਅਫਜ਼ਾਈ ਵਾਸਤੇ ਉਹ ਇਨਾਮ ਜਿਹੜੀਆਂ ਚੰਗੇ ਚੰਗੇ ਲੋਕਾਂ ਵੱਲੋਂ ਉਹ ਦਿੱਤੇ ਜਾਂਦੇ ਆ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਜ਼ਰੂਰ ਪਹੁੰਚੋ।
ਗਿੱਲ ਸਾਹਿਬ, ਜਿਸ ਤਰੀਕੇ ਨਾਲ ਪੰਜਾਬ ਮਸ਼ਹੂਰ ਸੀਗਾ ਕਬੱਡੀ ਨੂੰ, ਪਿਛਲੀਆਂ ਸਰਕਾਰਾਂ ਕਬੱਡੀ ਦੇ ਬੜੇ ਟੂਰਨਾਮੈਂਟ ਕਰਵਾਉਂਦੀਆਂ ਸੀਗੀਆਂ ਪੰਜਾਬ ਦੇ ਵਿੱਚ।
ਹਾਂਜੀ।
ਹਾਂਜੀ। ਉਸੇ ਤਰ੍ਹਾਂ ਹੀ ਹੁਣ ਤੁਸੀਂ ਉਪਰਾਲਾ ਕੀਤਾ ਹੈਗਾ ਪੰਜਾਬ ਦੇ ਵਿੱਚ ਘੋੜਿਆਂ ਦੇ ਮੇਲੇ ਲਾਉਣ ਦਾ, ਕਿਉਂਕਿ ਘੋੜਿਆਂ ਦੇ ਸ਼ੌਕੀਨ ਰਾਜੇ ਮਹਾਰਾਜਿਆਂ ਦੇ ਸ਼ੌਕ ਹੈਗੇ।
ਹਾਂਜੀ, ਹਾਂਜੀ।
ਤੇ ਇਹੋ ਜਿਹੇ ਜਦੋਂ ਮੇਲੇ ਪੰਜਾਬ 'ਚ ਲੱਗਦੇ ਨੇ ਤੇ ਕਿੱਦਾਂ ਪੰਜਾਬ ਰੰਗਲਾ ਪੰਜਾਬ ਬਣਦਾ?
ਬਿਲਕੁਲ ਬਣਦਾ ਜੀ। ਇਹ ਸਾਰੀ ਮਿਹਰਬਾਨੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਆ। ਉਹਨਾਂ ਨੇ ਪੰਜਾਬ ਦੇ ਵਿੱਚ ਘੋੜਿਆਂ ਨੂੰ ਉਤਸ਼ਾਹਤ ਕੀਤਾ। ਜਿਵੇਂ ਕਬੱਡੀ ਦੇ ਟੂਰਨਾਮੈਂਟ ਇੱਥੇ ਕਰਵਾਏ ਪੰਜਾਬ ਦੇ ਵਿੱਚ, ਉਹਨਾਂ ਨੂੰ ਵੱਡੇ ਇਨਾਮਾਂ ਦੇ ਨਾਲ ਵੱਡੇ ਟੂਰਨਾਮੈਂਟ ਹੋਏ, ਇਵੇਂ ਪਸ਼ੂ ਪਾਲਕਾਂ ਵਾਸਤੇ ਜਿਹੜੇ ਮੇਲੇ ਸ਼ੁਰੂ ਕਰਾਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਉਹਦੇ 'ਚ ਮਾਰਵਾੜੀ ਘੋੜਿਆਂ ਦੇ ਸ਼ੋਅ ਬਹੁਤ ਪ੍ਰਚਲਿਤ ਹੋਏ। ਸਾਰੀ ਕੰਟਰੀ 'ਚੋਂ ਉਦੋਂ ਵੀ ਘੋੜਿਆਂ ਦੇ ਸ਼ੋਆਂ ਦੇ ਵਿੱਚ ਸਾਰੀ ਕੰਟਰੀ 'ਚੋਂ ਘੋੜੇ ਆਉਂਦੇ ਸੀ। ਬਹੁਤ ਵੱਡੇ ਇਨਾਮ ਜਿਹੜੇ ਆ ਸਟੇਟ ਗੌਰਮੈਂਟ ਵੱਲੋਂ ਉਹਨਾਂ ਨੂੰ ਦਿੱਤੇ ਜਾਂਦੇ ਸੀ। ਉਸੇ ਤਰਜ਼ 'ਤੇ ਚੱਲਦੇ ਆ, ਉਹਨਾਂ ਦੀ ਹੋਈ, ਬਾਦਲ ਸਾਹਿਬ ਦੀ ਹੋਈ ਗਾਈਡੈਂਸ ਦੇ ਵਿੱਚ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਜਿਹੜਾ ਇਹ ਸ਼ੋਅ ਔਰਗੇਨਾਈਜ਼ ਕਰਦੇ ਹਾਂ।
ਇੱਥੇ ਨੂਰਗੜ੍ਹ ਸਟੱਡ ਫਾਰਮ ਦੇ ਵਿੱਚ ਇਹ ਸਮਝ ਲਓ ਵੀ ਜਿਨ੍ਹਾਂ ਲੋਕਾਂ ਨੂੰ ਸ਼ੌਂਕ ਆ, ਉਹਨਾਂ ਨੂੰ ਪਤਾ ਵੀ ਕਿਸੇ ਨੇ, ਜਿਵੇਂ ਆਪਾਂ ਕਹਿੰਦੇ ਨਾ ਵੀ ਕੈਨੇਡਾ ਅਮਰੀਕਾ ਤੋਂ ਲੋਕ ਆਉਂਦੇ ਆ ਪੰਜਾਬ ਦੇ ਵਿੱਚ ਆਪਦੀ ਧਰਤੀ ਨੂੰ ਚੁੰਮਣ ਵਾਸਤੇ, ਆਪਦੇ ਧਾਰਮਿਕ ਸਥਾਨਾਂ ਨੂੰ, ਦਰਬਾਰ ਸਾਹਿਬ ਮੱਥਾ ਟੇਕਣ, ਦੁਰਗਿਆਣਾ ਮੰਦਿਰ ਮੱਥਾ ਟੇਕਣ, ਆਪਦੇ ਵਾਲਮੀਕ ਤੀਰਥ ਯਾਤਰਾ ਦੇ ਉੱਤੇ ਆਉਂਦੇ ਆ ਜਾਂ ਤੀਰਥ ਸਥਾਨ ਨੂੰ ਦੇਖਣ ਆਉਂਦੇ ਆ। ਆਪਾਂ ਜਾਂਦੇ ਆ ਜਿਵੇਂ ਧਾਰਮਿਕ, ਐਂ ਲੋਕ ਜਿਹੜੇ ਆ ਨਾ ਆਪਦੇ ਘੋੜਾ ਪਾਲਕ ਆ ਜਿਹੜੇ, ਉਹ ਘੋੜਿਆਂ ਨੂੰ ਵੇਖਣ ਵਾਸਤੇ ਐਂ ਹੀ ਉਤਸ਼ਾਹ ਨਾਲ, ਇੰਨੀ ਭਾਵਨਾ ਨਾਲ ਦੂਰੋਂ ਦੂਰੋਂ ਦੂਜੀਆਂ ਸਟੇਟਾਂ ਦੇ ਵਿੱਚੋਂ ਸ਼ੋਆਂ ਦੇ ਵਿੱਚ ਆਉਂਦੇ ਆ। ਇੰਨੀ ਭਾਵਨਾ ਉਹਨਾਂ ਦੀ ਘੋੜਿਆਂ ਦੇ ਪ੍ਰਤੀ ਜਿਹੜੀ ਆ ਉਹ ਹੁੰਦੀ ਹੈ।
ਗੱਲ ਕਰੀਏ ਜੀ, ਘੋੜਾ ਪਾਲਕ ਦੇ ਜਦੋਂ ਆਉਣਗੇ, ਉਹਨਾਂ ਦੇ ਪ੍ਰਬੰਧਾਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਪ੍ਰਬੰਧ ਅਸੀਂ ਬਹੁਤ ਚੰਗੇ ਕਰਦੇ ਹਾਂ ਜੀ। ਜਿਹੜੇ ਘੋੜਾ ਪਾਲਕ ਬਾਹਰੋਂ ਆਉਂਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਘੋੜਿਆਂ ਨੂੰ ਰੱਖਣ ਵਾਸਤੇ ਟੈਂਟ ਬਣੇ ਹੁੰਦੇ ਆ, ਉਹਦੇ ਵਿੱਚ ਘੋੜੇ ਰੁਕਦੇ ਆ। ਜਿਹੜੇ ਘੋੜਿਆਂ ਵਾਲੇ ਨਾਲ ਆਉਂਦੇ ਆ, ਉਹਨਾਂ ਦੇ ਹੈਂਡਲਰ, ਉਹਨਾਂ ਵਾਸਤੇ ਇੱਥੇ ਪੂਰਾ ਪ੍ਰਬੰਧ ਹੁੰਦਾ, ਮੰਜੇ ਬਿਸਤਰੇ ਦਾ, ਖਾਣੇ ਦਾਣੇ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੁੰਦਾ। ਉਹ ਹਰ ਕਿਸਮ ਦੀ ਉਹਨਾਂ ਨੂੰ ਜਿਹੜੀ ਇੱਥੇ ਸਹੂਲਤ ਘੋੜਾ ਪਾਲਕਾਂ ਨੂੰ ਮਿਲਦੀ ਆ। ਜਿਨ੍ਹਾਂ ਨੇ ਆ ਕੇ ਬਾਹਰੋਂ ਰਹਿਣਾ ਹੁੰਦਾ, ਉਹ ਹੋਟਲਾਂ ਦੇ ਕਮਰੇ ਬੁੱਕ ਹੁੰਦੇ ਆ, ਹੋਟਲਾਂ 'ਚ ਰਹਿੰਦੇ ਆ, ਜਾਂ ਜਿਹੜੇ ਆਪਦੇ ਸੱਜਣ ਮਿੱਤਰ ਘੋੜਾ ਪਾਲਕ ਦੂਸਰੇ ਹੁੰਦੇ ਆ, ਜਿਵੇਂ ਪੰਜਾਬ 'ਚ ਅਸੀਂ ਜਿਵੇਂ ਜਾਂਦੇ ਹਾਂ ਦੂਜੀਆਂ ਸਟੇਟਾਂ 'ਚ, ਜਿਹੜੇ ਉੱਥੋਂ ਦੇ ਘੋੜਾ ਪਾਲਕ ਆ, ਉਹ ਉਤਸ਼ਾਹ ਨਾਲ ਸਾਨੂੰ ਰਿਕੁਐਸਟ ਨਾਲ ਆਪਦੇ ਘਰਾਂ 'ਚ ਲੈ ਕੇ ਜਾਂਦੇ, ਸ਼ੌਂਕ ਨਾਲ ਸੇਵਾ ਕਰਦੇ। ਐਵੇਂ ਜਿਹੜੇ ਉੱਧਰੋਂ ਆਉਂਦੇ ਆ, ਸਾਡੇ ਪੰਜਾਬ ਵਾਲੇ ਜਿਹੜੇ ਘੋੜਾ ਪਾਲਕ ਆ, ਉਹ ਪੂਰਾ ਆਪਦੇ ਜਿਵੇਂ ਆਪਾਂ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ ਘਰੇ ਲਿਜਾਂਦੇ, ਉਹਦੀ ਸੇਵਾ ਕਰਦੇ ਆ, ਉਹਨੂੰ ਰੱਖਦੇ ਆ, ਉਹਨੂੰ ਰਿਸਪੈਕਟ ਦਿੰਦੇ ਆ, ਉਵੇਂ ਲੋਕਾਂ ਨੂੰ ਆਪਣੇ ਜਿਹੜੇ ਪੰਜਾਬ ਵਾਲੇ ਘੋੜਾ ਪਾਲਕ ਉਹ ਵੀ ਕਰਦੇ ਆ। ਬਾਕੀ ਕੋਈ ਹੋਟਲ 'ਚ ਰਹਿ ਪੈਂਦਾ, ਆਪਦੀ ਮਰਜ਼ੀ ਆ। ਅਸਲ ਦੇ ਵਿੱਚ ਨਾ ਜੀ, ਜਿਹੜੇ ਘੋੜਾ ਪਾਲਕ ਆ ਜਾਂ ਜਿਹੜੇ ਘੋੜਾ ਪ੍ਰੇਮੀ ਜਾਂ ਜਿਹੜੇ ਧਾਰਮਿਕ ਮਨੁੱਖ ਨੇ, ਉਹ ਇਹ ਸਮਝਦੇ ਆ ਵੀ ਜਿਵੇਂ 13 ਰਤਨ ਕਹਿੰਦੇ ਨਾ ਜੀ, ਜਦੋਂ ਸਮੁੰਦਰ ਮੰਥਨ ਕੀਤਾ, 13 ਰਤਨ ਨਿਕਲੇ, ਕਹਿੰਦੇ ਵੀ ਉਹਨਾਂ ਦੇ ਵਿੱਚੋਂ ਘੋੜਾ ਵੀ ਇੱਕ ਸੀ। ਘੋੜੇ ਨੂੰ ਦੇਵਤਾ ਸਰੂਪ ਮੰਨਿਆ ਜਾਂਦਾ। ਜਿਹੜੇ ਸ਼ਰਧਾ ਦੇ ਨਾਲ ਘੋੜਾ ਰੱਖਦੇ ਆ ਜਾਂ ਘੋੜਾ ਦੇਖਣ ਆਉਂਦੇ ਆ, ਆਪਣੇ ਕੋਲੇ ਗੋਲਡਨ ਰੌਕ ਘੋੜਾ ਮੇਰਾ 17 ਵਾਰ ਦਾ ਉਹ ਚੈਂਪੀਅਨ ਆ, ਨੈਸ਼ਨਲ ਚੈਂਪੀਅਨ। ਉਹਨੂੰ ਵੇਖਣ ਵਾਸਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ। ਉਹ ਆਉਂਦੇ ਆ, ਉਹ ਜਿਹੜੇ ਸ਼ਰਧਾ ਵਾਲੇ ਉਹਦੇ ਗੋਡੀਂ ਹੱਥ ਲਾ ਕੇ ਮੱਥਾ ਟੇਕਦੇ ਉਹਨੂੰ। ਮੈਨੂੰ ਪਹਿਲਾਂ ਇਹਦੇ ਬਾਰੇ ਮੈਂ ਪੁੱਛਿਆ ਕਿ ਉਹਨੇ ਫਿਰ ਦੱਸਿਆ ਵੀ ਇਹ ਤਾਂ ਜੀ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਮੰਨਦੇ ਹਾਂ। ਲੋਕ ਇੰਨੀ ਸ਼ਰਧਾ ਜਿਹੜੀ ਆ ਉਹ ਘੋੜੇ ਦੇ ਵਿੱਚ ਰੱਖਦੇ ਆ।